ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਕਿੰਨੂ ਦੇ ਬਾਗ ਬਾਰੇ ਗੱਲ ਕਰਾਂਗੇ। ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ ਕਿੰਨੂ ਦਾ ਬਾਗ ਕਿੱਦਾਂ ਲੱਗਦਾ ਗਾ। ਤੇ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਨਿਸ਼ਾਨੀਆਂ ਕਿਵੇਂ ਲੱਗਦੀਆਂ ਤੇ ਫਿਰ ਇਸੇ ਵੀਡੀਓ 'ਚ ਤੁਹਾਨੂੰ ਦੱਸਾਂਗੇ ਬਈ ਝਰੀਆਂ ਕਿੱਦਾਂ ਮਾਰੀਆਂ ਜਾਂਦੀਆਂ ਹੈਗੀਆਂ। ਇਸੇ ਲਈ ਵੀਡੀਓ 'ਚ ਐਂਡ ਤੱਕ ਆਪਣੇ ਨਾਲ ਬਣੇ ਰਹੋ। ਨਿਸ਼ਾਨੀਆਂ ਲਾਉਣ ਦਾ ਜਮਾਂ ਸੌਖਾ ਤਰੀਕਾ ਦੱਸਾਂਗੇ ਇੱਕ ਤਾਂ ਤੁਹਾਨੂੰ, ਤੇ ਉਸ ਤੋਂ ਬਾਅਦ ਨਿਸ਼ਾਨੀਆਂ ਇਸ ਤਰ੍ਹਾਂ ਲਾਵਾਂਗੇ ਵੀ ਆਪਾਂ ਨੂੰ ਬਾਰ-ਬਾਰ ਨਿਸ਼ਾਨੀਆਂ ਲਾਉਣ ਦੀ ਲੋੜ ਨਹੀਂ ਗੀ। ਵੀ ਇੱਕ ਵਾਰੀ ਨਿਸ਼ਾਨੀਆਂ ਲਾਉਣ ਨਾਲ ਹੀ ਆਪਣਾ ਸਰ ਜੂ। ਕਈ ਵਾਰ ਤਾਂ ਐਂ ਹੁੰਦਾ ਬਈ ਝਰੀ ਵਾਲੇ ਨੂੰ ਅਲੱਗ ਨਿਸ਼ਾਨੀਆਂ ਲਾਉਣੀਆਂ ਪੈਂਦੀਆਂ, ਫਿਰ ਪਾਈਪ ਲਾਈਨ ਵਾਲੇ ਨੂੰ ਅਲੱਗ ਨਿਸ਼ਾਨੀਆਂ ਲਾ ਕੇ ਦੇਣੀਆਂ ਪੈਂਦੀਆਂ, ਫਿਰ ਜਦੋਂ ਬੂਟੇ ਲਾਉਣੇ ਉਦੋਂ ਅਲੱਗ ਨਿਸ਼ਾਨੀਆਂ ਲਾਉਣੀਆਂ ਪੈਂਦੀਆਂ। ਉਹ ਆਪਾਂ ਨੂੰ ਲੋੜ ਨਹੀਂ, ਆਪਣਾ ਇੱਕ ਵਾਰੀ ਸਰ ਜੂਗਾ। ਤੇ ਅੱਗੇ ਤੁਹਾਨੂੰ ਨਿਸ਼ਾਨੀਆਂ ਲਾਉਣੀਆਂ ਸਿਖਾਉਂਦੇ ਆਪਾਂ, ਨਿਸ਼ਾਨੀਆਂ ਆਪਾਂ ਲਾਉਂਦੇ ਕਿਵੇਂ, ਕਿਹੜੇ ਢੰਗ ਨਾਲ ਲਾਉਂਦੇ ਆਪਾਂ। ਜਿੱਦਾਂ ਕਿ ਆਪਾਂ ਆਹ ਤਾਰ ਬੰਨ੍ਹ ਲਈ ਹੈਗੀ ਪੂਰੀ ਲੰਮੀ, ਤੇ ਆਹ ਤਾਰ ਪਹਿਲਾਂ ਆਪਾਂ ਇੱਧਰਲੇ ਪਾਸੇ ਲੰਮੇ ਲੋਟ ਨਿਸ਼ਾਨੀਆਂ ਲਾ ਲਈਆਂ ਵੀਹ ਫੁੱਟ ਤੇ, ਤੇ ਆਹ ਤਾਰ ਦੇ ਉੱਤੇ ਆਪਾਂ ਨਿਸ਼ਾਨੀ ਲਾ ਲਈ ਆ ਸੋਲਾਂ ਫੁੱਟ ਤੇ। ਆਹ ਠਿੱਕਰੀਆਂ ਸੋਲਾਂ ਸੋਲਾਂ ਫੁੱਟ ਤੇ ਲਾਈਆਂ। ਆਪਾਂ ਤਾਰ ਦੇ ਉੱਤੇ ਚੇਪੀ ਵਲੇਟੀ ਆ ਵੀ ਆਪਾਂ ਨੂੰ ਪਤਾ ਲੱਗ ਜੇ। ਆਹ ਲੰਮੀਆਂ ਠਿੱਕਰੀਆਂ ਲਾਈਆਂ ਆਪਾਂ।
ਹੁਣ ਨਿਸ਼ਾਨੀਆਂ ਦੇ ਉੱਤੇ ਆਪਣੇ ਬੰਦੇ ਛੇਤੀ ਛੇਤੀ ਠਿੱਕਰੀਆਂ ਹਥੌੜਿਆਂ ਨਾਲ ਠੋਕੀ ਜਾਂਦੇ ਆ। ਇਹਦੇ ਨਾਲ ਦੋ ਕੰਮ ਆ, ਇੱਕ ਤਾਂ ਆਪਣਾ ਟਾਈਮ ਬਚਦਾ ਤੇ ਇੱਕ ਵਾਰ-ਵਾਰ ਫੀਤਾ ਚੱਕ ਕੇ ਆਪਾਂ ਨੂੰ ਮਿਹਨਤ ਹੀ ਨਹੀਂ ਕਰਨੀ ਪੈਂਦੀ ਗੀ। ਜੇ ਕਿਸੇ ਵੀਰ ਭਰਾ ਨੇ ਕਿਸੇ ਨੇ ਵੀ ਬਾਗ ਲਾਉਣਾ ਨਾ, ਇੱਦਾਂ ਸੋਲਾਂ ਸੋਲਾਂ ਫੁੱਟ 'ਤੇ ਜਾਂ ਜਿੰਨੀ ਵੀ ਦੂਰੀ 'ਤੇ ਬਾਗ ਲਾਉਣਾ, ਚੁੱਪ ਕਰਕੇ ਚੇਪੀ ਵਲੇਟ ਲਓ ਅਤੇ ਅੱਧਾ ਕੰਮ ਰਹਿ ਜਾਂਦਾ ਗਾ।
ਇਹ ਬੂਟੇ ਦੀ ਦੂਰੀ ਹੈਗੀ ਵੀਹ ਫੁੱਟ, ਇੱਧਰ ਹੈਗੀ ਸੋਲਾਂ ਫੁੱਟ।
ਥੋੜ੍ਹਾ ਗੌਰ ਨਾਲ ਚੈੱਕ ਕਰੀਏ, ਨਿਸ਼ਾਨੀਆਂ ਇੱਧਰਲੇ ਪਾਸੇ ਵੀ ਸਿੱਧੀਆਂ ਦੀਂਹਦੀਆਂ, ਟੇਢੀਆਂ ਨਿਸ਼ਾਨੀਆਂ ਵੇਖੀਏ ਤਾਂ ਵੀ ਸਹੀ ਦਿਸਣਗੀਆਂ ਆਪਾਂ ਨੂੰ। ਸਾਰੇ ਪਾਸੇ ਆਪਾਂ ਨੂੰ ਨਿਸ਼ਾਨੀਆਂ ਇੱਕੋ ਜਿਹੀਆਂ ਅਤੇ ਸਿੱਧੀਆਂ ਦਿਸਣਗੀਆਂ। ਅਤੇ ਇੱਧਰਲੇ ਪਾਸੇ ਆਪਣੇ ਬਾਈ ਆ ਗਿਆ ਹੁਣ ਝਰੀਆਂ ਮਾਰਨ ਵਾਲਾ। ਉਹਨੇ ਇੱਧਰਲਾ ਟਾਇਰ ਰੱਖਣਾ ਟਰੈਕਟਰ ਦਾ ਵੱਡਾ ਜਮਾਂ ਨਿਸ਼ਾਨੀਆਂ ਦੇ ਨਾਲ, ਤਾਂ ਜੋ ਪਾਈਪ ਲਾਈਨ ਇਹਦੇ ਕੋਲੇ ਪੈ ਜੇ, ਫਾਲਤੂ ਪਾਈਪ ਨਾ ਪਵੇ ਆਪਣੀ। ਅਤੇ ਬਹੁਤ ਹੀ ਡੂੰਘੀ ਆਪਾਂ ਲੈ ਕੇ ਨਹੀਂ ਜਾਣੀ ਇਹਦੀ ਪਾਈਪ ਝਰੀ ਹੈ ਜਿਹੜੀ, ਪਾਈਪ ਥੋੜ੍ਹੀ ਥੋੜ੍ਹੀ ਉੱਚੀ ਹੋਈ ਰੱਖਣੀ ਆਪਾਂ। ਬਸ ਇਹਨੇ ਇੱਦਾਂ ਜਿੱਥੇ ਜਿੱਥੇ ਆਪਾਂ ਨਿਸ਼ਾਨੀਆਂ ਲਾਈਆਂ, ਵੀਰੇ ਨੇ ਨਾਲ ਨਾਲ ਝਰੀ ਮਾਰੀ ਜਾਣੀ ਆ ਅਤੇ ਬਸ ਉਹ ਤੋਂ ਬਾਅਦ ਆਪਾਂ ਪਾਈਪਾਂ ਪਾਉਣ ਦੀ ਤਿਆਰੀ ਕਰ ਲੈਣੀ ਆ।
ਹੁਣ ਜਿੱਦਾਂ ਆਪਣੀ ਆਹ ਨਿਸ਼ਾਨੀ ਆ, ਉਧਰਲੇ ਪਾਸੇ ਵੀਹ ਫੁੱਟ ਤੇ ਆਪਣੀ ਉਹ ਨਿਸ਼ਾਨੀ ਆ ਗਈ। ਨਿਸ਼ਾਨੀ ਦੇ ਬਿਲਕੁਲ ਨਾਲਲੇ ਪਾਸੇ ਇੱਧਰਲੇ ਪਾਸੇ ਝਰੀ ਮਾਰਤੀ ਤੇ ਉਧਰੋਂ ਇੱਧਰਲੇ ਪਾਸੇ ਆਪਣੀ ਉਹ ਨਿਸ਼ਾਨੀ ਆ ਗਈ ਆ ਤੇ ਇਹਦੇ ਨਾਲ ਝਰੀ ਮਾਰਤੀ, ਵਿਚਾਲੜਾ ਖਾਨਾ ਖਾਲੀ ਛੱਡਤਾ ਗਾ। ਇਹਦੇ 'ਚ ਪੈ ਜਾਣੀਆਂ ਆਪਣੀਆਂ ਬਰੀਕ ਪਾਈਪਾਂ, ਆਹ ਟੇਢੀਆਂ ਝਰੀਆਂ ਮਾਰਨੀਆਂ ਆਪਣੀਆਂ ਚਾਰ ਆਪਣੇ ਵਾਹਨ ਦੇ ਹਿਸਾਬ ਨਾਲ। ਇਹ 'ਚ ਪੈਣੀਆਂ ਸਬ ਲਾਈਨ, ਜਿਹੜੀ ਮੇਨ ਲਾਈਨ ਪੈਣੀ ਆ ਉਹ ਵਾਹਨ ਦੇ ਵਿੱਚ ਆ, ਜਿਹਦੇ 'ਤੇ ਆਪਣੇ ਵਾਲ ਲੱਗਣਗੇ ਤੇ ਆਹ ਲਾਈਨਾਂ ਕੰਟਰੋਲ ਹੋਣਗੀਆਂ।
ਤੇ ਆਪਾਂ ਜਿੱਦਾਂ ਆਹ ਸਬ ਲਾਈਨ ਤੋਂ ਇੱਧਰਲੇ ਪਾਸੇ ਵੀ ਚਾਰ ਬੂਟੇ ਰੱਖੇ ਆ ਤੇ ਇੱਧਰਲੇ ਪਾਸੇ ਵੀ ਆਪਾਂ ਸਿਰਫ ਚਾਰ ਬੂਟੇ ਰੱਖੇ ਆ। ਜ਼ਿਆਦਾ ਬੂਟੇ ਆਪਾਂ ਤਾਂ ਨਹੀਂ ਰੱਖਦੇ ਬਈ ਉਹਨਾਂ ਨੂੰ ਫਿਰ ਪਾਣੀ ਨਹੀਂ ਪੂਰਾ ਆਉਂਦਾ, ਪਾਣੀ ਦਾ ਪ੍ਰੈਸ਼ਰ ਘੱਟ ਜਾਂਦਾ। ਇਸੇ ਚੱਕਰ 'ਚ ਵੱਧ ਤੋਂ ਵੱਧ ਚਾਰ ਬੂਟੇ ਰੱਖ ਸਕਦੇ ਆਪਾਂ, ਬਾਕੀ ਰੱਖਣ ਨੂੰ ਕਈ ਛੇ ਵੀ ਰੱਖੀ ਜਾਂਦੇ ਆ। ਤੇ ਆਪਾਂ ਇੱਕ ਦੂਰੀ ਰੱਖੀ ਆ ਬੂਟੇ ਤੋਂ ਬੂਟੇ ਦੀ ਵੀਹ ਬਾਈ ਸੋਲਾਂ ਦੀ। ਕਈ ਵਾਰ ਲੋਕ ਵੀਹ ਬਾਈ ਵੀਹ ਦੀ ਰੱਖ ਲੈਂਦੇ ਆ ਤੇ ਕਈ ਵਾਰ ਵੀਹ ਬਾਈ ਅਠਾਰਾਂ ਦੀ ਰੱਖਦੇ ਆ। ਆਪਾਂ ਇੱਕ ਪਾਸਾ ਵੀਹ ਬਾਈ ਫੁੱਟ ਦਾ ਰੱਖਿਆ ਤੇ ਦੂਜਾ ਪਾਸਾ ਰੱਖਿਆ ਆਪਾਂ ਸੋਲਾਂ ਫੁੱਟ ਦਾ। ਤੇ ਹੁਣ ਇੱਧਰ ਅਗਲੇ ਪਾਸੇ ਅਗਲੀ ਵੀਡੀਓ 'ਚ ਤੁਹਾਨੂੰ ਵਿਖਾਵਾਂਗੇ ਆਪਾਂ ਪਾਈਪਾਂ ਕਿਵੇਂ ਪੈਂਦੀਆਂ। ਤੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ।